ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਰੈਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਹੋਣਗੇ burberry ਦੇ। burberry ਦੀ ਸ਼ਰਟ ਆਏਗੀ, ਪ੍ਰਿੰਟਡ ਸ਼ਰਟ ਆਏਗੀ, ਬਹੁਤ ਸੋਹਣੀ, ਠੀਕ ਹੈ, ਔਰ ਕਲਰ ਵੀ ਬਹੁਤ ਫਾਈਨ ਆਉਣਗੇ, ਠੀਕ ਹੈ ਜੀ। ਨਾਲ ਆਏਗਾ ਪਲੇਨ ਬਾਟਮ, ਪਿਓਰ ਮਸਲੀਨ ਦੇ ਬਾਟਮ ਲੱਗੇ ਹੋਏ ਆ। ਸਭ ਤੋਂ ਪਹਿਲੇ ਪਰਪਲ ਕਲਰ ਆਏਗਾ, ਤਵੰਨਾ ਬ੍ਰਾਂਡ ਦੀ ਕਲੈਕਸ਼ਨ ਆਏਗੀ, ਪ੍ਰਿੰਟਡ ਸ਼ਰਟ ਆਏਗੀ, ਠੀਕ ਹੈ ਜੀ, ਤੇ ਨਾਲ ਆਏਗਾ burberry ਦਾ ਹੀ ਦੁਪੱਟਾ। ਬਹੁਤ ਸੋਹਣੇ ਜਿਹੇ ਸੂਟ ਆ, ਕਲਰ ਏ ਵਨ ਨੇ। ਤੁਸੀਂ ਕਲਰ ਵਾਈਜ਼ ਵੀ ਦੇਖਦੇ ਜਾਣਾ ਔਰ ਇਸ ਤਰ੍ਹਾਂ ਤੁਸੀਂ ਕਲੈਕਸ਼ਨ ਨੂੰ ਸਾਰੀ ਨੂੰ ਵੇਖਣਾ ਹੈ ਐਂਡ ਤੱਕ, ਤਾਂ ਜੋ ਤੁਹਾਨੂੰ ਸਾਰੀ ਕਲਰ ਆਪਸ਼ਨ ਵੀ ਮਿਲ ਸਕੇ, ਠੀਕ ਹੈ। ਇਹ ਵਾਲੇ ਸੂਟ ਜਿਹੜੇ burberry ਦੁਪੱਟੇ ਦੇ ਨਾਲ ਆ, ਰੇਟ ਆਏਗਾ ਅਠਾਰਾਂ ਸੌ ਨੜਿੰਨਵੇਂ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਬਹੁਤ ਪਿਆਰੀ ਜਿਹੀ ਕਲੈਕਸ਼ਨ ਮਿਲੇਗੀ ਔਰ ਖੁੱਲੇ ਡੁੱਲੇ ਦੁਪੱਟੇ ਆਉਣਗੇ। ਤੇ ਨਾਲ ਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਉਹ ਵਾਲੇ ਵਿਊਅਰ ਦੇ ਲਈ ਜਿਹੜੇ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰਦੇ ਨੇ ਤੇ ਨਾਲ ਹੀ ਸਾਡੀ ਵੀਡੀਓ ਨੂੰ ਕਮੈਂਟ ਕਰਦੇ ਨੇ, ਨਾਲ ਹੀ ਵੀਡੀਓ ਤੇ ਕਮੈਂਟ ਕਰਦੇ ਨੇ। ਸਕਰੀਨਸ਼ਾਟ ਤੁਸੀਂ ਜ਼ਰੂਰ ਸੈਂਡ ਕਰਨਾ ਹੈ ਤੇ ਕਮੈਂਟ ਜ਼ਰੂਰ ਕਰਨੇ ਆ ਤਾਂ ਜੋ ਸਾਨੂੰ ਪਤਾ ਚੱਲ ਸਕੇ ਆਪਣੇ ਵਿਊਅਰਸ ਦਾ ਜਿਹੜੇ ਸਾਡੇ ਸਪੋਰਟਿਵ ਨੇ, ਠੀਕ ਹੈ ਜੀ। ਤੇ ਉਸ ਤੋਂ ਅਗਲਾ ਕਲਰ ਆ ਗਿਆ parrot colour, base parrot colour ਆਏਗਾ, ਉੱਪਰ ਡਿਫਰੈਂਟ ਕਲਰ ਦੀ ਪ੍ਰਿੰਟਿੰਗ ਆਏਗੀ, ਇੱਕਦਮ ਪਿਓਰ burberry ਦਾ ਫੈਬਰਿਕ ਆ, ਠੀਕ ਹੈ, ਬਹੁਤ ਸੋਹਣਾ ਸੌਫਟ burberry ਦਾ ਫੈਬਰਿਕ ਆਏਗਾ, ਕੋਈ ਹਾਰਡਨੈਸ ਨਹੀਂ ਆਏਗੀ। ਪਲੇਨ ਆਏਗਾ ਬਾਟਮ, ਠੀਕ ਹੈ, ਪਲੇਨ ਬਾਟਮ ਆ ਪਿਓਰ ਮਸਲੀਨ ਦਾ ਤੇ ਨਾਲ ਆਏਗਾ ਪ੍ਰਿੰਟਡ ਦੁਪੱਟਾ। ਬਹੁਤ ਸੋਹਣੇ ਜਿਹੇ ਸੂਟ ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਲਓ ਜੀ, ਠੀਕ ਹੈ। ਕਲਰ ਵੇਖਦੇ ਜਾਓ, ਕਲਰ ਵੀ ਬਹੁਤ ਫਾਈਨ ਲੱਗੇ ਹੋਏ ਆ ਨਾਲ, ਠੀਕ ਹੈ। ਇਹ ਆ ਗਿਆ burberry ਦਾ ਦੁਪੱਟਾ, burberry ਦੀ ਸ਼ਰਟ, burberry ਦਾ ਦੁਪੱਟਾ ਆਇਆ। ਔਰ burberry ਦੀ ਸ਼ਰਟ ਦੇ ਨਾਲ ਅਗਰ ਤੁਸੀਂ ਮਸਲੀਨ ਦੇ ਦੁਪੱਟੇ ਲੈਣਾ ਚਾਹੁੰਦੇ ਹੋ, ਉਹ ਵੀ ਆਪਸ਼ਨਸ ਹੈਗੀਆਂ ਨੇ ਸਾਡੇ ਕੋਲ ਤੇ ਕਾਫੀ ਵੀਡੀਓਜ਼ ਵੀ ਬਣੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਥਰਡ ਕਲਰ ਇਸ ਦੇ ਵਿੱਚ ਆ ਗਿਆ ਯੈਲੋ ਕਲਰ, ਠੀਕ ਹੈ, ਯੈਲੋ ਮੈਂਗੋ ਸ਼ੇਡ ਆ, ਬਹੁਤ ਸੋਹਣਾ ਕਲਰ ਆ। ਔਰ ਜਿਹੜੀ ਉੱਪਰ ਪ੍ਰਿੰਟਿੰਗ ਦੇ ਕਲਰ ਨੇ ਉਹ ਵੀ ਬਹੁਤ ਸੋਹਣੇ, ਸਿੰਪਲ ਸੋਬਰ ਲੁੱਕ ਆ ਰਹੀ ਹੈ ਤੇ ਨਾਲ ਤੁਸੀਂ ਕਲਰ ਦੇਖਦੇ ਜਾਓ, ਠੀਕ ਹੈ। ਬੇਸ ਆਏਗਾ ਮੈਂਗੋ ਕਲਰ ਦਾ, ਉੱਪਰ ਪਿੰਕ ਕਲਰ ਹੋ ਗਿਆ, ਬਾਵਾ ਸ਼ੇਡ ਹੋ ਗਈ ਹੈ, ਥੋੜਾ ਜਿਹਾ ਮੋਰ ਪੰਖੀਆ ਟਾਈਪ ਕਲਰ ਆਏਗਾ। ਇਹ ਤੁਹਾਨੂੰ ਪ੍ਰਿੰਟਡ ਸ਼ਰਟ ਮਿਲੇਗੀ, ਠੀਕ ਹੈ। ਪਲੇਨ ਆਏਗਾ ਬਾਟਮ, ਠੀਕ ਹੈ, ਬਾਟਮ ਪਿਓਰ ਮਸਲੀਨ ਦਾ, ਤੁਸੀਂ ਸ਼ਾਈਨਿੰਗ ਦੇਖੋ ਮਸਲੀਨ ਦੀ ਸਾਡੇ ਦੀ, ਠੀਕ ਹੈ ਜੀ, ਚੈੱਕ ਕਰਦੇ ਜਾਓ। ਨਾਲ ਆਏਗਾ ਬਹੁਤ ਪਿਆਰਾ ਜਿਹਾ ਦੁਪੱਟਾ, ਦੁਪੱਟੇ ਵੀ ਏ ਵਨ ਆਉਣਗੇ, ਇੱਕਦਮ ਟ੍ਰੈਂਡਿੰਗ ਵਾਲੀ ਕਲੈਕਸ਼ਨ ਹੈ ਔਰ ਰੇਟ ਵਾਈਜ਼ ਜਿਹੜਾ ਆ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਮਿਲੇਗਾ, ਠੀਕ ਹੈ ਜੀ। ਇਹ ਤੁਸੀਂ ਡਿਸਕਾਊਂਟਡ ਵੀਡੀਓਜ਼ ਦੇਖ ਸਕਦੇ ਆ ਤੁਸੀਂ ਸਾਡੀਆਂ, ਬਹੁਤ ਸੋਹਣੀ ਜਿਹੀ ਕਲੈਕਸ਼ਨ ਆਏਗੀ। ਦੇਖੋ ਦੁਪੱਟੇ, ਔਰ burberry ਦੇ ਦੁਪੱਟੇ ਨੇ, ਪਰ ਉਵੇਂ ਦੀ burberry ਨਹੀਂ ਹੈ ਕਿ ਹਾਰਡਨੈਸ ਜੀ ਆਈ ਰਵੇ ਤੇ ਮਤਲਬ ਕਿ ਦੁਪੱਟਾ ਜਿਹੜਾ ਉਹ ਕੈਰੀ ਨਾ ਕੀਤਾ ਜਾਏ। ਤੁਸੀਂ ਦੇਖੋ ਜਿੱਥੇ ਵੀ ਮੈਂ ਰੱਖਦੀ ਆ ਉੱਥੇ ਹੀ ਇਹ ਦੁਪੱਟਾ ਜਿਹੜਾ ਉਹ ਸੈੱਟ ਹੋ ਜਾਂਦੇ ਆ, ਠੀਕ ਹੈ। ਫੈਬਰਿਕ ਇੱਕਦਮ ਫਾਈਨ ਆਏਗਾ। ਔਰ ਇਸ ਤੋਂ ਅਗਲਾ ਕਲਰ ਇਸ ਦੇ ਵਿੱਚ ਆ ਗਿਆ ਮਜੰਟਾ ਰਾਣੀ ਕਲਰ, ਠੀਕ ਹੈ। ਸ਼ਰਟ ਮਜੰਟਾ ਰਾਣੀ ਕਲਰ ਪ੍ਰਿੰਟਡ ਆਏਗੀ ਤੇ ਨਾਲ ਆਏਗਾ ਪਲੇਨ ਬਾਟਮ। ਦੇਖੋ ਕਿੰਨਾ ਪਿਆਰਾ ਕਲਰ ਆ, ਠੀਕ ਹੈ। ਇਸ ਦੇ ਵਿੱਚ ਬੇਸ ਜਿਹੜਾ ਹੈ ਉਹ ਡਾਰਕ ਹੈ, ਉੱਪਰ ਲਾਈਟ ਕਲਰ ਦੀ ਪ੍ਰਿੰਟਿੰਗ ਆ ਤੇ ਨਾਲ ਮਜੰਟਾ ਰਾਣੀ ਸ਼ੇਡ ਦਾ ਪਿਓਰ ਮਸਲੀਨ ਦਾ ਬਾਟਮ ਹੈ, ਠੀਕ ਹੈ। ਤੇ ਦੁਪੱਟਾ ਤੁਸੀਂ ਚੈੱਕ ਕਰਨਾ ਹੈ, ਬਹੁਤ ਸੋਹਣਾ। ਇਹ ਵੀ burberry ਦਾ ਦੁਪੱਟਾ ਆਏਗਾ, ਠੀਕ ਹੈ। burberry ਦੀ ਇਹ ਆਏਗੀ ਸ਼ਰਟ, burberry ਦਾ ਦੁਪੱਟਾ ਆਏਗਾ ਔਰ ਬਹੁਤ ਸੋਹਣੀ ਲੁੱਕ ਆਏਗੀ। ਚੈੱਕ ਕਰੋ ਤੁਸੀਂ, ਫੈਬਰਿਕ A one ਹੈ, ਕਲੈਕਸ਼ਨ A one ਹੈ। ਅਠਾਰਾਂ ਸੌ ਨੜਿੰਨਵੇਂ ਪ੍ਰਾਈਸ ਹੋਏਗਾ। ਬਹੁਤ ਸੋਹਣਾ ਜਿਹਾ ਕਲਰ ਵਾਈਜ਼ ਵੀ A one ਰਹਿਣਗੇ। ਇਹਦੇ ਵਿੱਚ ਫੁੱਲ ਕਲੈਕਸ਼ਨ ਮਿਲਦੀ ਪਈ ਆ, ਫੁੱਲ ਪੀਸ ਮਿਲਦੇ ਪਏ ਨੇ ਤੇ ਨਾਲ ਤੁਹਾਨੂੰ ਅਗਰ ਐਵੇਂ ਦੀ ਹੋਰ ਵੀ ਕਲੈਕਸ਼ਨ ਤੁਸੀਂ ਚਾਹੁੰਦੇ ਆ, ਤੁਸੀਂ ਸਾਨੂੰ ਜਿਹੜਾ ਕਮੈਂਟ ਕਰ ਸਕਦੇ ਆ। ਬਹੁਤ ਸੋਹਣੀ ਜੀ ਕਲੈਕਸ਼ਨ ਦੇ ਨਾਲ ਆਉਂਦੇ ਆ। ਹਰ ਰੋਜ਼ ਸਾਡੀ ਲੌਂਗ ਵੀਡੀਓ ਜਿਹੜੀ ਉਹ ਗਿਆਰਾਂ ਤੋਂ ਬਾਰਾਂ ਮਾਰਨਿੰਗ ਦੇ ਟਾਈਮ ਤੇ ਆਉਂਦੀ ਆ। ਚਾਹੇ ਪ੍ਰਿੰਟਡ ਸ਼ਰਟ ਵਾਲੇ ਤੁਸੀਂ ਸੂਟ ਲੈਣੇ ਆ, ਚਾਹੇ ਉੱਪਰ ਵਰਕ ਵਾਲੇ ਲੈਣੇ ਆ, ਚਾਹੇ organza, georgette, every fabric is available here. World wide shipping available ਆ। ਹੈਂਡ ਵਰਕ ਦੇ ਸੂਟ ਅਗਰ ਤੁਸੀਂ ਰੈਡੀ ਵਗੈਰਾ ਕਰਾਉਣੇ ਆ, ਕਸਟਮਾਈਜ਼ ਕਰਵਾਉਣੇ ਆ, ਹਰ ਇੱਕ ਜਿਹੜੀ ਤੁਹਾਨੂੰ ਫੈਸਿਲਿਟੀ ਇੱਕ ਹੀ ਜਗ੍ਹਾ ਤੋਂ ਮਿਲਦੀ ਪਈ ਆ। ਬਹੁਤ ਸੋਹਣੀ ਜੀ ਕਲੈਕਸ਼ਨ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।